ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਆਲੂ ਭਿੰਡੀ ਬਣਾਵਾਂਗੇ ਆਪਾਂ, ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਸਵਾਦ ਲੱਗਦੀ ਹੈ। ਤੇ ਹਾਂਜੀ, ਦੂਸਰਾ ਸਮਾਨ ਜਿਹੜਾ ਪਾਵਾਂਗੇ ਆਪਾਂ, ਨਮਕ ਮਿਰਚ ਮਸਾਲੇ, ਉਹ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਆਪਾਂ ਅੱਧਾ ਕਿਲੋ ਭਿੰਡੀਆਂ ਲਈਆਂ, ਤਿੰਨ ਆਪਾਂ ਆਲੂ ਲਏ ਆ। ਤੇ ਹੁਣ ਆਪਾਂ ਇਹਨਾਂ ਨਾਲ ਕਟਿੰਗ ਕਰਾਂਗੇ ਆਪਾਂ ਇਹਨਾਂ ਦੀ। ਹੁਣ ਪਹਿਲਾਂ ਆਪਾਂ ਭਿੰਡੀਆਂ ਕੱਟਾਂਗੇ। ਭਿੰਡੀਆਂ ਕੱਟਾਂਗੇ ਆਪਾਂ ਨਾ ਦੋਨੇ ਸਾਈਡ ਇਸ ਤਰ੍ਹਾਂ ਕਰਕੇ ਕੱਟ ਲਾਂਗੇ। ਜਿਵੇਂ ਛੋਟੀ ਭਿੰਡੀ ਹੈ, ਇਹ ਤਾਂ ਐਡੀ ਰੱਖ ਲਾਂਗੇ ਆਪਾਂ, ਤੇ ਜਿਹੜੀਆਂ ਵੱਡੀਆਂ ਉਹਨਾਂ ਦੋ ਦੋ ਪੀਸ ਕਰ ਲਾਂਗੇ। ਇਹ ਆਪਦੀ ਮਰਜ਼ੀ ਹੈ, ਇੱਛਾ ਦੇ ਮੁਤਾਬਕ ਛੋਟੇ ਪੀਸ ਕਰਨੇ ਛੋਟੇ ਕਰ ਲਓ, ਵੱਡੇ ਕਰਨੇ ਵੱਡੇ ਕਰ ਲਓ। ਤੇ ਮੈਂ ਇੱਕ ਇੱਕ ਇੰਚ ਦੇ ਕਰਦੀ ਹਾਂ ਇਹਨਾਂ ਨੂੰ ਪੀਸਾਂ ਨੂੰ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਕੱਟ ਲਾਂਗੇ, ਨਾਲੇ ਆਲੂ ਕੱਟ ਲਾਂਗੇ ਆਪਾਂ। ਹਾਂਜੀ, ਭਿੰਡੀਆਂ ਆਪਾਂ ਕੱਟ ਲਈਆਂ। ਦੇਖੋ, ਵੱਡੇ ਵੱਡੇ ਪੀਸ ਕੱਟੇ ਮੈਂ ਤਾਂ, ਆਪਾਂ ਛੋਟੇ ਵੀ ਕੱਟ ਸਕਦੇ ਹਾਂ, ਆਪਾਂ ਜੇ ਛੋਟੀਆਂ ਸਾਬਤੀਆਂ ਵੀ ਰੱਖ ਸਕਦੇ ਹਾਂ। ਇੱਧਰ ਆਪਾਂ ਆਲੂ ਵੀ ਕੱਟ ਲਏ, ਆਲੂਆਂ ਦੇ ਤੇ ਵੀ ਆਪਾਂ ਏਡੇ ਏਡੇ ਪੀਸ ਕੀਤੇ ਆ। ਛੋਟੇ ਵੱਡੇ ਉਹ ਆਪਦੀ ਇੱਛਾ, ਛੋਟੇ ਕਰਨੇ ਵੱਡੇ ਕਰਨੇ। ਤੇ ਹੁਣ ਜੀ ਆਪਾਂ ਬਣਾਉਣੀ ਚਾਲੂ ਕਰਦੇ ਹਾਂ। ਇੱਧਰ ਆਪਣਾ ਨਾ ਇੱਕ ਕੜਛੀ ਤੇਲ ਦੀ, ਮਤਲਬ ਵੀ ਦੋ ਤਿੰਨ ਚਮਚੇ ਤੇਲ ਦੇ ਸਰ੍ਹੋਂ ਦੇ ਰੱਖੇ ਹੋਏ ਆ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਜੀਰਾ। ਜੀਰਾ ਪਾਵਾਂਗੇ, ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਜੀਰਾ ਤੜਕ ਗਿਆ ਜਦੋਂ, ਉਦੋਂ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਹਾਂਜੀ, ਜੀਰਾ ਆਪਣਾ ਤੜਕ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਬਰੀਕ ਕੱਟਿਆ ਹੋਇਆ ਆਪਣਾ ਪਿਆਜ਼ ਪਾ ਦਿਆਂਗੇ। ਇੱਕ ਪਿਆਜ਼ ਕੱਟਿਆ ਆਪਾਂ ਬਰੀਕ, ਉਹ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰਾਂਗੇ, ਬਹੁਤ ਜ਼ਿਆਦਾ ਨਹੀਂ ਕਰਦੇ, ਥੋੜ੍ਹਾ ਜਿਹਾ ਬਰਾਊਨ ਕਰਾਂਗੇ। ਹਾਂਜੀ, ਪਿਆਜ਼ ਆਪਣਾ ਥੋੜ੍ਹਾ ਜਿਹਾ ਬਰਾਊਨ ਹੋ ਗਿਆ। ਇੱਧਰ ਆਪਾਂ ਛਾਣਨੀ ਵਿੱਚ ਦੀ ਨਾ ਪਾਣੀ ਕੱਢਤਾ ਆਲੂਆਂ ਦਾ, ਤੇ ਹੁਣ ਆਪਾਂ ਪਹਿਲਾਂ ਵਿੱਚ ਇਹਦੇ ਆਲੂ ਪਾਵਾਂਗੇ। ਹੁਣ ਵਿੱਚ ਥੋੜ੍ਹਾ ਜਿਹਾ ਆਪਾਂ ਨਾ ਨਮਕ ਪਾਵਾਂਗੇ। ਆਪਾਂ ਸਬਜ਼ੀ ਦੇ ਹਿਸਾਬ ਨਾਲ ਨਮਕ ਪਾਵਾਂਗੇ। ਆਪਾਂ ਅੱਧਾ ਕੁ ਚਮਚ ਪਾਇਆ ਤੇ ਲੋੜ ਪਈ ਤਾਂ ਆਪਾਂ ਫੇਰ ਪਾਵਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਟਕਾ ਟਕਾ ਸੌਰੀ ਢੱਕ ਕੇ ਦੋ ਚਾਰ ਮਿੰਟ ਪਕਾਵਾਂਗੇ ਤੇ ਵਿੱਚ ਦੀ ਹਿਲਾਉਂਦੇ ਰਵਾਂਗੇ, ਥੱਲੇ ਵੀ ਨਾ ਲੱਗ ਜਾਣ ਆਪਣੇ ਆਲੂ। ਇਸ ਤਰ੍ਹਾਂ ਕਰਕੇ ਮੀਡੀਅਮ ਗੈਸ ਆ ਆਪਣਾ। ਹਾਂਜੀ, ਆਪਾਂ ਨੂੰ ਦੋ ਤਿੰਨ ਮਿੰਟ ਹੋ ਗਏ ਨੇ ਪਕਾਉਂਦਿਆਂ ਨੂੰ, ਗੈਸ ਆਪਣਾ ਮੀਡੀਅਮ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ। ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਪਾਣੀ।
ਹਾਂਜੀ, ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਹੁਣ ਚਾਰ ਪੰਜ ਮਿੰਟ ਪਕਾਵਾਂਗੇ। ਹਾਂਜੀ, ਚਾਰ ਪੰਜ ਮਿੰਟ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੰਮੀਆਂ ਲੰਮੀਆਂ ਕੱਟੀਆਂ ਆਪਣੀਆਂ ਹਰੀਆਂ ਮਿਰਚਾਂ। ਵੈਸੇ ਲਾਲ ਹੋ ਗਈਆਂ ਵਿੱਚ ਹੈ ਹਰੀਆਂ ਮਿਰਚਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਭਿੰਡੀ। ਹੁਣ ਆਪਾਂ ਇਹਦੇ ਵਿੱਚ ਮਸਾਲੇ ਵੀ ਪਾ ਦਿਆਂਗੇ। ਆਪਾਂ ਅੱਧਾ ਚਮਚੇ ਨਮਕ ਦਾ ਪਹਿਲਾਂ ਪਾਇਆ ਸੀ, ਚੌਥਾ ਹਿੱਸਾ ਹੋਰ ਪਾਵਾਂਗੇ। ਤੇ ਹਲਦੀ ਬਹੁਤ ਹੈ ਜੀ, ਤੇ ਵਿੱਚ ਪਾਵਾਂਗੇ ਜੀ ਆਪਾਂ ਗਰਮ ਮਸਾਲਾ। ਹਲਦੀ ਪਹਿਲਾਂ ਪਾ ਚੁੱਕੇ ਹਾਂ। ਤੇ ਹੁਣ ਪਾਵਾਂਗੇ ਆਪਾਂ ਹਰੀ ਮਿਰਚ ਪਾਈ ਆ ਆਪਾਂ, ਦੇਗੀ ਮਿਰਚ ਪਾਵਾਂਗੇ ਇਹਦੇ ਵਿੱਚ ਆਪਾਂ ਹੁਣ ਇੱਕ ਚਮਚਾ ਵੱਡਾ ਭਰ ਕੇ ਦੇਗੀ ਮਿਰਚ ਦਾ ਪਾਵਾਂਗੇ, ਕੌੜੀ ਨਹੀਂ ਹੁੰਦੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਮਿਕਸ ਕਰਕੇ ਫੇਰ ਆਪਾਂ ਇਹਨੂੰ ਥੋੜਾ ਚਿਰ ਖੁੱਲਾ ਪਕਾਵਾਂਗੇ, ਫੇਰ ਆਪਾਂ ਢੱਕ ਕੇ ਪਕਾਵਾਂਗੇ। ਹਾਂਜੀ, ਦੋ ਮਿੰਟ ਆਪਾਂ ਖੁੱਲਾ ਪਕਾਇਆ ਸੀ ਭਿੰਡੀ ਨੂੰ, ਤੇ ਹੁਣ ਆਪਾਂ ਦੋ ਤਿੰਨ ਮਿੰਟ ਹੋ ਗਏ ਆਪਾਂ ਢੱਕ ਕੇ ਪਕਾਇਆ ਗਾ। ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਤਿਆਰ, ਬਹੁਤ ਵਧੀਆ ਬਣ ਗਈ ਹੈ। ਦੇਖੋ ਆਲੂ ਆਪਣੇ ਬਣ ਗਏ ਆ, ਦੇਖੋ ਟੁੱਟ ਗਿਆ ਨਾ ਆਲੂ। ਤੇ ਭਿੰਡੀ ਤਾਂ ਆਪਣੀ ਬਹੁਤ ਹੀ ਸੌਫਟ ਸੀਗੀ, ਭਿੰਡੀ ਬਣੀ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਮਚੂਰ ਪਾਊਡਰ ਪਾਵਾਂਗੇ, ਤੇ ਆਪਾਂ ਨਿੰਬੂ ਦਾ ਜੂਸ ਵੀ ਪਾ ਸਕਦੇ ਹਾਂ। ਤੇ ਵੈਸੇ ਆਪਾਂ ਨੂੰ ਆਪਣੇ ਭਿੰਡੀਆਂ ਵੱਖਰੀਆਂ ਵੱਖਰੀਆਂ ਫਿਰਦੀਆਂ, ਵੈਸੇ ਉਹ ਲੇਸ ਜੀ ਨਹੀਂ ਛੱਡੀ ਆ। ਦੇਖੋ ਆਲੂ ਅੱਡ ਹੈ ਤੇ ਭਿੰਡੀ ਅੱਡ ਹੈ। ਤੇ ਨਾਲੇ ਆਪਾਂ ਵਿੱਚ ਇਹਦੇ ਪਾਣੀ ਵੀ ਪਾਇਆ ਸੀਗਾ, ਤਾਂ ਵੀ ਆਪਣੀਆਂ ਭਿੰਡੀਆਂ ਨੇ ਕੋਈ ਲੇਸ ਨਹੀਂ ਫੜੀ ਹੈ। ਆਪਾਂ ਦੋ ਤੋਂ ਤਿੰਨ ਵਾਰੀ ਇਹ 'ਚ ਪਾਣੀ ਪਾਤਾ, ਅੱਧਾ ਗਲਾਸ ਪਾਣੀ ਦਾ ਆਪਾਂ ਇਹਦੇ ਵਿੱਚ ਪਾਤਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਨਾ ਕਸੂਰੀ ਆਹ ਕਸੂਰੀ ਮੇਥੀ ਪਾਵਾਂਗੇ, ਥੋੜੀ ਜਿਹੀ ਪਾਵਾਂਗੇ, ਹੱਥਾਂ ਨਾਲ ਹੀ ਕਰਸ਼ ਕਰਕੇ ਇਸ ਤੱਕ ਪਾ ਦਿਆਂਗੇ ਇਹਦੇ ਵਿੱਚ। ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਬਣ ਜੂਗੀ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਦੇਖੋ ਕਿੰਨੀ ਵਧੀਆ ਬਣੀ ਆ, ਵੱਖਰੀ ਵੱਖਰੀ ਆ। ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਤੇ ਗੱਲਾਂ ਆਪਾਂ ਗੈਸ ਆਫ ਕਰ ਦਿੰਨੇ ਆ। ਤੇ ਹੁਣ ਜੀ ਆਪਾਂ ਇਹਨੂੰ ਸਰਵਿੰਗ ਪਲੇਟ 'ਚ ਕੱਢਾਂਗੇ। ਹਾਂਜੀ, ਦੇਖੋ ਆਪਣੀਆਂ ਭਿੰਡੀਆਂ ਵੱਖਰੀਆਂ ਵੱਖਰੀਆਂ, ਆਲੂ ਵੀ ਆਪਣੇ ਜ਼ਿਆਦੇ ਨਹੀਂ ਪੱਕੇ ਤੇ ਵਧੀਆ ਖੜੇ ਖੜੇ ਆਪਣੇ ਆਲੂ ਆ। ਤੇ ਦੇਖੋ ਆਪਣੀ ਸਬਜ਼ੀ ਵਧੀਆ ਬਣ ਕੇ ਹੋ ਗਈ ਹੈ ਤਿਆਰ। ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਭਿੰਡੀ ਪਿਆਜ਼ ਤੋਂ ਆਪਾਂ ਜੋ ਰੋਜ਼ ਹੀ ਘਰੇ ਬਣਾ ਕੇ ਖਾਂਦੇ ਹਾਂ, ਤੇ ਆਲੂ ਭਿੰਡੀ ਬਣਾ ਕੇ ਦੇਖਿਓ, ਬਹੁਤ ਹੀ ਸਵਾਦਿਸ਼ਟ ਬਣਦੀਆਂ। ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।